ਜਲੰਧਰ ਦੇ ਵਿੱਚ ਭੁਲੱਥ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੱਸ ਦਈਏ ਕਿ ਇੱਕ ਮਹਿਲਾ ਤਸਕਰ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇਸ ਮਹਿਲਾ ਤਸਕਰ ਨੂੰ ਇੱਕ ਕਿਲੋ ਅਫੀਮ ਦੇ ਸਮੇਤ ਦੱਸ ਦਈਏ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਡੀਐਸਪੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਪੁਲਿਸ ਜੋ ਹੈ ਉਹ ਗਸ਼ਤ ਕਰ ਰਹੀ ਸੀ ਆਮ ਦੀ ਤਰ੍ਹਾਂ, ਤੇ ਜਿਸ ਤੋਂ ਬਾਅਦ ਇਸ ਮਹਿਲਾ ਤੇ ਸ਼ੱਕ ਪਾਇਆ ਜਾਂਦਾ ਹੈ। ਜਦ ਪੁਲਿਸ ਭੁਲੱਥ ਦੇ ਪਿੰਡ ਕਮਰਾਵਾਂ ਦੇ ਨੇੜੇ ਜੋ ਹੈ ਉਹ ਗਸ਼ਤ ਕਰ ਰਹੀ ਹੁੰਦੀ ਹੈ, ਤਾਂ ਮਹਿਲਾ ਜੋ ਹੈ ਉਹ ਹੱਥ 'ਚ ਲਿਫਾਫਾ ਫੜ ਕੇ ਰਸਤੇ 'ਚ ਜਾ ਰਹੀ ਹੁੰਦੀ ਹੈ, ਤਾਂ ਪੁਲਿਸ ਨੂੰ ਜਦ ਸ਼ੱਕ ਪੈਂਦਾ ਹੈ ਤਾਂ ਪੁਲਿਸ ਉਸ ਨੂੰ ਮਹਿਲਾ ਨੂੰ ਰੋਕ ਕੇ ਉਸ ਤੋਂ ਪੁੱਛ ਪੜਤਾਲ ਕਰਦੀ ਹੈ। ਤੇ ਜਦੋਂ ਮਹਿਲਾ ਦਾ ਲਿਫਾਫਾ ਖੋਲਿਆ ਜਾਂਦਾ ਹੈ ਤਾਂ ਉਸ ਦੇ ਵਿੱਚੋਂ ਪਲਾਸਟਿਕ ਦੇ ਡੱਬੇ ਦੇ ਵਿੱਚ ਦੱਸ ਦਈਏ ਕਿ ਇੱਕ ਕਿਲੋ ਅਫੀਮ ਜੋ ਹੈ ਉਹ ਪਾਈ ਗਈ ਹੈ। ਉੱਥੇ ਹੀ ਪੁਲਿਸ ਨੇ ਇਸ ਮਹਿਲਾ ਤਸਕਰ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਅਮਰਜੀਤ ਕੌਰ ਵਜੋਂ ਇਸ ਮਹਿਲਾ ਦੀ ਪਹਿਚਾਣ ਹੋਈ ਹੈ। ਪੁਲਿਸ ਨੇ ਇਸ ਮਹਿਲਾ ਨੂੰ, ਅਮਰਜੀਤ ਕੌਰ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕਰ ਲਿਆ ਹੈ, ਤਾਂ ਹੁਣ ਅਗਲੀ ਪੁੱਛਗਿੱਛ ਜੋ ਹੈ ਉਹ ਕੀਤੀ ਜਾਵੇਗੀ ਤੇ ਪਤਾ ਕੀਤਾ ਜਾਵੇਗਾ ਕਿ ਇਹ ਮਹਿਲਾ ਇਹ ਅਫੀਮ ਕਿੱਥੋਂ ਲੈ ਕੇ ਆਈ ਸੀ ਤੇ ਕਿੱਥੇ-ਕਿੱਥੇ ਤੱਕ ਇਸ ਦੀ ਤਸਕਰੀ ਜੋ ਸੀ ਉਹ ਇਸ ਮਹਿਲਾ ਦੇ ਵੱਲੋਂ ਕੀਤੀ ਜਾਣੀ ਸੀ। ਤਾਂ ਭੁਲੱਥ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਅਮਰਜੀਤ ਕੌਰ ਨਾਂ ਦੀ ਮਹਿਲਾ ਤਸਕਰ ਨੂੰ ਪੁਲਿਸ ਦੇ ਵੱਲੋਂ ਇੱਕ ਕਿਲੋ ਅਫੀਮ ਦੇ ਸਮੇਤ ਦੱਸ ਦਈਏ ਕਿ ਗ੍ਰਿਫਤਾਰ ਕੀਤਾ ਗਿਆ ਹੈ। ਵੱਡੀ ਕਾਮਯਾਬੀ ਹੈ ਭੁਲੱਥ ਪੁਲਿਸ ਦੇ ਲਈ। ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਜੋ ਹੈ ਉਸ ਦੇ ਤਹਿਤ ਇਹ ਕਾਰਵਾਈ ਜੋ ਹੈ ਉਹ ਵੇਖਣ ਨੂੰ ਮਿਲੀ ਹੈ।